ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਮੁਕਤਸਰ ਦੀ ਜੰਗ ਦੀ, ਖਿਦਰਾਣੇ ਦੀ ਜੰਗ ਦੀ, ਕਿ ਕਿਸ ਤਰ੍ਹਾਂ 40 ਸਿੱਖ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਬੇਦਾਵਾ ਲਿਖ ਕੇ ਆਏ ਸਨ, ਉਹਨਾਂ ਨੇ ਕਿਸ ਤਰ੍ਹਾਂ ਵਜ਼ੀਰ ਖਾਨ ਦੀ ਫੌਜਾਂ ਨਾਲ ਜੰਗ ਕੀਤਾ ਅਤੇ ਸ਼ਹੀਦੀਆਂ ਪ੍ਰਾਪਤ ਕਰਕੇ ਆਪਣਾ ਜੋ ਜੀਵਨ ਹੈ ਗੁਰੂ ਦੇ ਲੇਖੇ ਲਾ ਦਿੱਤਾ। ਪੂਰੀ ਸਾਖੀ ਇਸ ਤਰ੍ਹਾਂ ਹੈ, ਵੀਡੀਓ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਕਲਗੀਧਰ ਪਿਤਾ ਬਾਜਾ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਰਦਾਰ ਬਕਸਾ ਸਿੰਘ ਨੇ ਖਬਰ ਦਿੱਤੀ ਕਿ ਸੂਬੇਦਾਰ ਵਜ਼ੀਰ ਖਾਂ ਚੜ੍ਹ ਕੇ ਆ ਰਿਹਾ ਹੈ। ਸਤਿਗੁਰੂ ਜੀ ਕਪੂਰੇ ਨੂੰ ਮਿਲੇ। ਉਸ ਕੋਲ ਕੋਟ ਦਾ ਕਿਲ੍ਹਾ ਮਹਾਰਾਜ ਜੀ ਨੇ ਪੁੱਛਿਆ, ਕਿਉਂਕਿ ਕਪੂਰੇ ਕੋਲ ਇੱਕ ਛੋਟਾ ਕਿਲ੍ਹਾ ਸੀ ਜਿਸ ਵਿੱਚ ਮਹਾਰਾਜ ਜੀ ਜੰਗ ਕਰਨਾ ਚਾਹੁੰਦੇ ਸਨ, ਪਰ ਕਪੂਰਾ ਨਵਾਬ ਤੋਂ ਡਰਦਿਆਂ ਗੁਰੂ ਸਾਹਿਬ ਨੂੰ ਨਾਂਹ ਕਰ ਦਿੰਦਾ ਹੈ। ਪਰ ਕਪੂਰਾ ਸਿੱਖ ਹੋਣ ਦੇ ਨਾਤੇ ਗੁਰੂ ਸਾਹਿਬ ਦੀ ਸੇਵਾ ਵੀ ਕਰਨਾ ਚਾਹੁੰਦਾ ਸੀ, ਪਰ ਮੌਤ ਤੋਂ ਵੀ ਡਰਦਾ ਸੀ। ਇਸ ਲਈ ਗੁਰੂ ਸਾਹਿਬ ਨੂੰ ਉਸਨੇ ਕਿਹਾ ਕਿ ਮਹਾਰਾਜ, ਮੈਨੂੰ ਕੋਈ ਹੋਰ ਸੇਵਾ ਦੱਸੋ, ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਤਦ ਦਸ਼ਮੇਸ਼ ਪਿਤਾ ਕਲਗੀਧਰ ਪਿਤਾ ਨੇ ਉਸ ਨੂੰ ਕਿਹਾ ਕਿ ਸਾਨੂੰ ਖਿਦਰਾਣੇ ਢਾਬ ਤੱਕ ਦਾ ਜੋ ਰਾਹ ਹੈ ਉਸਦਾ ਜਾਣਕਾਰ ਬੰਦਾ ਦਿਓ। ਕਪੂਰੇ ਨੇ ਖਾਨੇ ਬਰਾੜ ਨੂੰ ਗੁਰੂ ਸਾਹਿਬ ਦੇ ਨਾਲ ਸਹਾਇਤਾ ਕਰਨ ਦੇ ਲਈ ਭੇਜ ਦਿੱਤਾ ਅਤੇ ਖਾਨੇ ਬਰਾੜ ਨੂੰ ਇਹ ਵੀ ਹਦਾਇਤ ਦਿੱਤੀ ਕਿ ਗੁਰੂ ਸਾਹਿਬ ਨੂੰ ਤੂੰ ਰਾਹ ਵਿੱਚ ਸਮਝਾਈਂ ਅਤੇ ਜੰਗ ਕਰਨ ਤੋਂ ਗੁਰੂ ਸਾਹਿਬ ਨੂੰ ਰੋਕੀਂ। ਗੁਰੂ ਸਾਹਿਬ ਕੋਟ ਤੋਂ ਚੱਲਦਿਆਂ ਹੋਇਆਂ ਰਾਮਿਆਣੇ ਪਹੁੰਚੇ। ਇੱਥੇ ਗੁਰੂ ਜੀ ਨੂੰ ਮਾਝੇ ਦੇ ਉਹ ਸਿੰਘ ਮਿਲੇ, ਉਹ 40 ਸਿੰਘ ਜੋ ਅਨੰਦਪੁਰ ਸਾਹਿਬ ਬੇਦਾਵਾ ਦੇ ਆਏ ਸਨ। ਉਹਨਾਂ ਨਾਲ ਕੁਝ ਲਾਹੌਰ ਦੇ ਅਤੇ ਹੋਰ ਪਿੰਡਾਂ ਦੇ ਮੋਹਤਬਰ ਚੌਧਰੀ ਲੋਕ ਅਤੇ ਮਾਈ ਭਾਗ ਕੌਰ, ਜਿਸ ਨੂੰ ਇਤਿਹਾਸ ਵਿੱਚ ਮਾਈ ਭਾਗੋ ਵੀ ਕਹਿੰਦੇ ਹਾਂ, ਜੋ ਸਿੰਘਾਂ ਨੂੰ ਮੋੜ ਕੇ ਆਪਣੇ ਨਾਲ ਲੈ ਕੇ ਆਈ ਸੀ, ਉਹ ਸਾਰੇ ਲੋਕ ਗੁਰਦੇਵ ਨੂੰ ਰਾਮਿਆਣੇ ਮਿਲੇ ਅਤੇ ਗੁਰੂ ਸਾਹਿਬ ਨੂੰ ਫਤਿਹ ਸਾਂਝੀ ਕੀਤੀ ਅਤੇ ਗੱਲਬਾਤ ਦਾ ਦੌਰ ਸ਼ੁਰੂ ਹੋ ਗਿਆ। ਮਾਝੇ ਤੋਂ ਆਏ ਚੌਧਰੀਆਂ ਨੇ ਗੁਰੂ ਸਾਹਿਬ ਨੂੰ ਕਿਹਾ, ਮਹਾਰਾਜ, ਅਸੀਂ ਤੁਹਾਡੀ ਬਾਦਸ਼ਾਹ ਨਾਲ ਸੁਲ੍ਹਾ ਕਰਵਾ ਦਿੰਦੇ ਹਾਂ, ਤੁਸੀਂ ਜੰਗ ਯੁੱਧ ਛੱਡ ਦਿਓ। ਸਤਿਗੁਰਾਂ ਨੇ ਗੁੱਸੇ ਵਿੱਚ ਆਣ ਕੇ ਕਿਹਾ, ਤੁਸੀਂ ਸਿੱਖ ਬਣ ਕੇ ਆਏ ਹੋ ਜਾਂ ਗੁਰੂ ਬਣ ਕੇ ਆਏ ਹੋ? ਜਦੋਂ ਜ਼ਾਲਮਾਂ ਨੇ ਪੰਜਵੇਂ ਤੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ, ਚਮਕੌਰ ਤੇ ਸਰਹੰਦ ਦਾ ਸਾਕਾ ਵਾਪਰਿਆ, ਜਦੋਂ ਸਰਸਾ ਦੇ ਕਿਨਾਰੇ ਸ਼ਹੀਦੀਆਂ ਹੋਈਆਂ, ਉਦੋਂ ਕਿਉਂ ਨਾ ਸੁਲ੍ਹਾ ਕਰਵਾਈ? ਉਦੋਂ ਤੁਸੀਂ ਕਿੱਥੇ ਸੀ? ਬਾਕੀ ਸਾਡੀ ਲੜਾਈ ਸਿਰਫ ਜ਼ਾਲਮ ਨਾਲ ਹੈ, ਜਦੋਂ ਤੱਕ ਜ਼ੁਲਮ ਹੋਏਗਾ ਖੰਡਾ ਖੜਕਦਾ ਰਹੂ। ਸਾਨੂੰ ਤੁਹਾਡੀਆਂ ਸਲਾਹਾਂ ਦੀ ਲੋੜ ਨਹੀਂ, ਅਸੀਂ ਅਕਾਲ ਪੁਰਖ ਦੀ ਅਗਵਾਈ ਵਿੱਚ ਚੱਲਦੇ ਹਾਂ, ਜਿਵੇਂ ਉਹਦਾ ਹੁਕਮ ਹੈ ਉਸੇ ਤਰ੍ਹਾਂ ਚੱਲਾਂਗੇ। ਇੰਨੇ ਨੂੰ ਸਤਿਗੁਰਾਂ ਨੂੰ ਫਿਰ ਖਬਰ ਮਿਲੀ ਕਿ ਨਵਾਬ ਦੀ ਫੌਜ ਬਹੁਤ ਨੇੜੇ ਆ ਗਈ ਹੈ। ਸਤਿਗੁਰੂ ਖਿਦਰਾਣੀ ਢਾਬ ਵੱਲ ਨੂੰ ਚੱਲ ਪਏ। ਢਾਬ ਸੁੱਕੀ ਦੇਖ ਕੇ ਸਤਿਗੁਰੂ ਅੱਗੇ ਲੰਘ ਗਏ। ਕਲਗੀਧਰ ਪਿਤਾ ਦੇ ਜਾਣ ਮਗਰੋਂ ਮਾਝੇ ਦੇ ਸਿੰਘਾਂ 'ਚ ਗੱਲਬਾਤ ਹੋਈ ਕਿ ਪਹਿਲੀ ਗਲਤੀ ਅਸੀਂ ਅਨੰਦਪੁਰ ਸਾਹਿਬ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਕਰ ਆਏ ਹਾਂ, ਪਰ ਹੁਣ ਚਾਹੇ ਸਾਨੂੰ ਸਿਰ ਦੇਣੇ ਪੈ ਜਾਣ, ਪਰ ਅਸੀਂ ਪਿੱਛੇ ਨਹੀਂ ਹਟਣਾ। ਭਾਈ ਮਹਾਂ ਸਿੰਘ ਨੇ ਲਕੀਰ ਖਿੱਚ ਕੇ ਬਚਨ ਕਹੇ, ਅਕਾਲ ਪੁਰਖ ਦੇ ਹੁਕਮ ਦਾ ਸਾਨੂੰ ਨਹੀਂ ਪਤਾ, ਸਾਨੂੰ ਸਾਡੇ ਗੁਰੂ ਦੇ ਹੁਕਮ ਦਾ ਪਤਾ ਹੈ। ਸਤਿਗੁਰਾਂ ਨੇ ਜੋ ਹੁਕਮ ਕੀਤਾ ਹੈ ਉਸ ਕਰਕੇ ਅਸੀਂ ਵੀ ਰਣ ਮੰਡਣਾ ਹੈ, ਕਿਉਂਕਿ ਗੁਰੂ ਸਾਹਿਬ ਨੇ ਖੰਡਾ ਖੜਕਾਉਣ ਦਾ ਹੁਕਮ ਦਿੱਤਾ ਹੈ। ਅਸੀਂ ਸ਼ਹੀਦੀਆਂ ਪਾਉਣੀਆਂ ਨੇ। ਜਿਸ ਨੂੰ ਗੁਰੂ ਪਿਆਰਾ ਹੈ ਉਹ ਲਕੀਰ ਟੱਪ ਆਉਣ, ਜਿਸ ਨੂੰ ਜਾਨ ਪਿਆਰੀ ਹੈ ਉਹ ਇਸ ਜਗ੍ਹਾ ਤੋਂ ਵਾਪਸ ਮੁੜ ਜਾਣ। ਉਸ ਵੇਲੇ 4-5 ਸਿੰਘ ਹੋਰ ਲਕੀਰ ਟੱਪੇ। ਮਾਤਾ ਭਾਗ ਕੌਰ ਜੀ ਵੀ ਲਕੀਰ ਟੱਪੇ ਅਤੇ ਕਿਹਾ ਕਿ ਭੈਣ ਵੀ ਵੀਰਾਂ ਨਾਲ ਮਿਲ ਕੇ ਯੁੱਧ ਜੂਝੇਗੀ। ਫਿਰ ਹੋਰ ਸਾਰੇ ਸਿੰਘ ਵੀ ਲਕੀਰ ਟੱਪ ਗਏ। ਇਸ ਤਰ੍ਹਾਂ ਕਾਫੀ ਸਿੰਘ ਇਕੱਤਰ ਹੋ ਗਏ ਅਤੇ ਇਹਨਾਂ ਦੀ ਗਿਣਤੀ 40 ਦੇ ਕਰੀਬ ਸੀ। ਭਾਈ ਵੀਰ ਸਿੰਘ ਲਿਖਦੇ ਹਨ, ਸ਼ਾਇਦ ਹੀ ਕੋਈ ਮੁੜਿਆ ਹੋਵੇ, ਸਾਰੇ ਮਰ ਜੀਵੜੇ। ਖਿਦਰਾਣੇ ਢਾਬ ਵੱਲ ਨੂੰ ਚੱਲ ਪਏ। ਦੇਖਿਆ ਕਿ ਢਾਬ ਸੁੱਕੀ ਹੈ। ਸਲਾਹ ਬਣੀ, ਇਹ ਸਹੀ ਥਾਂ ਹੈ ਬੈਰੀ ਨੂੰ ਰੋਕਣ ਦੀ। ਜਦੋਂ ਤੱਕ ਸਾਹ ਚੱਲਦੇ ਨੇ ਵਜੀਦੇ ਨੂੰ ਅੱਗੇ ਨਹੀਂ ਜਾਣ ਦੇਣਾ। ਰਣਨੀਤੀ ਵਰਤਿਆ ਸਿੰਘਾਂ ਨੇ ਇੱਥੇ ਬਹੁਤ ਸਾਰੇ ਬੇਰੀਆਂ ਦੇ ਰੁੱਖ ਦੇਖ ਕੇ ਆਪਣੇ ਕੱਪੜੇ ਚਾਦਰੇ ਉਹਨਾਂ ਉੱਪਰ ਪਾ ਦਿੱਤੇ। ਵੇਖਣ ਨੂੰ ਲੱਗਦਾ ਸੀ ਕਿ ਜਿਵੇਂ ਤੰਬੂ ਲੱਗੇ ਹੋਣ। ਇਸੇ ਹੀ ਜਗ੍ਹਾ ਤੇ ਅੱਜ ਕੱਲ੍ਹ ਗੁਰਦੁਆਰਾ ਤੰਬੂ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ ਹਨ। ਸਾਰੇ ਸਿੰਘ ਮੋਰਚੇ ਮੱਲ ਕੇ ਬੈਠ ਗਏ। ਜਦੋਂ ਨਵਾਬ ਦੀ ਫੌਜ ਆਈ ਤਾਂ ਸਿੰਘਾਂ ਨੇ ਇਸ ਤਰ੍ਹਾਂ ਵਾਰ ਕੀਤਾ, ਇਸ ਤਰ੍ਹਾਂ ਗੋਲੀਬਾਰੀ ਕੀਤੀ ਕਿ ਵਜੀਦੇ ਦੀ ਫੌਜ ਦੇ ਪੈਰ ਹਿੱਲ ਗਏ। ਨਵਾਬ ਕੰਬ ਉੱਠਿਆ। ਫਿਰ ਉਸਨੇ ਸਾਵਧਾਨ ਹੋ ਕੇ ਪੈਂਤੜਾ ਬਦਲਿਆ। ਛੋਟੇ-ਛੋਟੇ ਜੱਥੇ ਬਣਾ ਕੇ ਫੌਜ ਅੱਗੇ ਭੇਜੀ। ਅੱਗੇ ਸਿੰਘ ਵੀ ਪਹਿਲਾਂ ਗੋਲੀ ਬੰਦੂਕ ਚਲਾਉਂਦੇ, ਫਿਰ ਤੀਰ। ਤੀਰ ਮੁੱਕਣ ਤੇ ਸਿੰਘ 5-5 7-7 ਜੱਥਿਆਂ 'ਚ ਕਿਰਪਾਨਾਂ ਬਰਛੀਆਂ ਲੈ ਕੇ ਬਾਹਰ ਨਿਕਲ ਆਉਂਦੇ। ਇਸ ਤਰ੍ਹਾਂ ਹੱਥੋਂ ਹੱਥੀ ਜੰਗ ਹੋਈ। ਉਧਰ ਸਤਿਗੁਰੂ ਜੀ ਨੂੰ ਜੰਗ ਦੀ ਆਵਾਜ਼ ਤੋਂ ਪਤਾ ਚੱਲਿਆ ਤਾਂ ਟਿੱਬੀ ਤੇ ਚੜ੍ਹ ਬਿਰਾਸਣ ਲਾ ਕੇ ਸਾਰੀ ਜੰਗ ਨੂੰ ਦੇਖਣ ਲੱਗੇ ਅਤੇ ਨਾਲ ਹੀ ਕਦੇ-ਕਦੇ ਤਾਣ ਤਾਣ ਕੇ ਤੀਰ ਛੱਡਦੇ। ਇਸ ਤਰ੍ਹਾਂ ਸਾਰਾ ਦਿਨ ਜੰਗ ਹੋਇਆ, ਸ਼ਾਮਾਂ ਪੈ ਗਈਆਂ। ਸਾਰੇ ਸਿੰਘ ਗੁਰੂ ਚਰਨਾਂ ਤੋਂ ਨਿਛਾਵਰ ਹੋ ਗਏ। ਨਵਾਬ ਜੰਗ ਦਾ ਹਾਲ ਦੇਖ ਦੁਖੀ ਹੋ ਰਿਹਾ ਸੀ। ਸਿਪਾਹੀਆਂ ਨੂੰ ਕਹਿੰਦਾ, ਤੁਰ ਫਿਰ ਕੇ ਦੇਖੋ, ਗੁਰੂ ਮਾਰਿਆ ਗਿਆ ਕਿ ਨਹੀਂ? ਬਚੀ ਹੋਈ ਫੌਜ ਪਾਣੀ ਤੋਂ ਬਿਨਾਂ ਜੰਗ ਤੋਂ ਵੱਧ ਦੁਖੀ ਸੀ। ਅੱਗੇ ਹੋ ਕੇ ਦੇਖਿਆ ਤੇ ਢਾਬ ਸੁੱਕੀ ਸੀ। ਨਵਾਬ ਨੂੰ ਸਮਝ ਨਾ ਆਵੇ, ਸੁੱਕੀ ਢਾਬ ਦੇ ਕਿਨਾਰੇ ਸਿੰਘ ਲੜ ਕੇ ਕਿਉਂ ਮਰ ਗਏ? ਵਜੀਦਾ ਆਪਣੇ ਨਾਲ ਕਪੂਰੇ ਨੂੰ ਲੈ ਆਇਆ ਸੀ। ਕਪੂਰੇ ਨੇ ਪੁੱਛਿਆ ਕਿ ਪਾਣੀ ਕਿੱਥੋਂ ਮਿਲੇਗਾ? ਕਪੂਰੇ ਨੇ ਨੀਤੀ ਵਰਤਦੇ ਕਿਹਾ, ਅੱਗੇ ਗਏ ਤਾਂ 30 ਮੀਲ ਤੇ ਪਿੱਛੇ ਗਏ ਤਾਂ 10 ਮੀਲ ਤੇ ਮਿਲ ਜੂ। ਨਵਾਬ ਚਾਹੁੰਦਾ ਤਾਂ ਅੱਗੇ ਜਾਣਾ ਸੀ, ਪਰ ਫੌਜ ਦੀ ਹਾਲਤ ਦੇਖ ਕੇ ਪਿੱਛੇ ਮੁੜਨਾ ਠੀਕ ਸਮਝਿਆ। ਗੁਰੂ ਸਾਹਿਬ ਵੀ ਹੱਥ ਨਾ ਆਏ। ਫੌਜ ਵੀ ਮਸਾਂ 2000 ਬਚੀ, ਉਹ ਵੀ ਜ਼ਖਮੀ ਹਾਲਤ 'ਚ। ਪਰ ਮਨ ਨੂੰ ਤਸੱਲੀ ਦਿੰਦਿਆਂ ਨਵਾਬ ਨਗਾਰੇ ਵਜਾਉਂਦਾ ਮੁੜ ਗਿਆ। ਉਧਰ ਕਲਗੀਧਰ ਪਿਤਾ ਟਿੱਬੇ ਤੋਂ ਉੱਤਰ ਰਣਭੂਮੀ ਵਿੱਚ ਆਏ। ਕੱਲੇ ਕੱਲੇ ਸਿੰਘ ਨੂੰ ਦੇਖ ਕੇ ਗੋਦ 'ਚ ਲੈਂਦੇ, ਰੁਮਾਲ ਨਾਲ ਮੂੰਹ ਸਾਫ਼ ਕਰਦਿਆਂ ਮਿਹਰ ਦੇ ਘਰ ਪਾਤਸ਼ਾਹ ਨੇ ਕਿਸੇ ਨੂੰ ਕਿਹਾ ਕਿ ਇਹ ਮੇਰਾ 2000 ਸੂਰਮਾ, ਇਹ ਮੇਰਾ 3000 ਸੂਰਮਾ, ਇਹ ਮੇਰਾ 5000 ਸੂਰਮਾ ਅਤੇ ਇਹ ਮੇਰਾ 20,000 ਸੂਰਮਾ। ਇਸ ਤਰ੍ਹਾਂ ਖਿਤਾਬ ਦਿੱਤੇ। ਜਦੋਂ ਸਤਿਗੁਰੂ ਭਾਈ ਮਹਾਂ ਸਿੰਘ ਦੇ ਕੋਲ ਆਏ, ਜੋ ਜ਼ਖਮੀ ਬੜਾ ਸੀ ਪਰ ਸਾਹ ਅਜੇ ਚੱਲਦੇ ਸੀ। ਕਲਗੀਧਰ ਪਿਤਾ ਨੇ ਆਪਣੇ ਹੱਥੀਂ ਰੁਮਾਲ ਨਾਲ ਭਾਈ ਮਹਾਂ ਸਿੰਘ ਦਾ ਮੂੰਹ ਸਾਫ਼ ਕੀਤਾ ਅਤੇ ਪਾਣੀ ਦੇ ਦੋ ਘੁੱਟਾਂ ਮੂੰਹ ਵਿੱਚ ਪਾਈਆਂ, ਅੰਦਰ ਲੰਘ ਗਈਆਂ। ਫਿਰ ਹੋਰ ਪਿਆਇਆ। ਹੁਕਮ ਹੋਇਆ, ਮਹਾਂ ਸਿੰਘ ਅੱਖਾਂ ਖੋਲ੍ਹ। ਕੰਨੀਂ ਆਵਾਜ਼ ਪਈ। ਭਾਈ ਮਹਾਂ ਸਿੰਘ ਨੇ ਅੱਖਾਂ ਖੋਲ੍ਹੀਆਂ ਤੇ ਕੀ ਵੇਖਦਾ ਹੈ ਕਿ ਉਸ ਦਾ ਸਿਰ ਕਲਗੀਧਰ ਦੀ ਗੋਦ ਵਿੱਚ ਹੈ। ਗੁਰੂ ਨੂੰ ਆਪਣੇ ਅੱਖਾਂ ਸਾਹਮਣੇ ਵੇਖ ਕੇ ਭਾਈ ਮਹਾਂ ਸਿੰਘ ਦੇ ਹੱਥ ਜੁੜ ਗਏ। ਸਤਿਗੁਰਾਂ ਨੇ ਕਿਹਾ, ਮਹਾਂ ਸਿੰਘ ਕੁਝ ਮੰਗ ਜੋ ਤੇਰਾ ਜੀ ਕਰੇ, ਅਸੀਂ ਤੈਨੂੰ ਸਾਰਾ ਕੁਝ ਦੇਣ ਨੂੰ ਤਿਆਰ ਹਾਂ। ਤਦ ਮਹਾਂ ਸਿੰਘ ਨੇ ਕਿਹਾ, ਮਹਾਰਾਜ ਜੇਕਰ ਤਰੁੱਠੇ ਹੋ ਤਾਂ ਕਿਰਪਾ ਕਰੋ ਉਹ ਬੇਦਾਵੇ ਵਾਲਾ ਕਾਗਜ਼, ਉਹ ਭੈੜਾ ਕਾਗਜ਼ ਪਾੜ ਦਿਓ, ਗਰੀਬ ਨਵਾਜ ਬਖਸ਼ ਲਓ। ਸਤਿਗੁਰਾਂ ਨੇ ਉਸੇ ਵੇਲੇ ਕਾਗਜ਼ ਕੱਢਿਆ, ਭਾਈ ਮਹਾਂ ਸਿੰਘ ਦੇ ਬਿਲਕੁਲ ਅੱਖਾਂ ਦੇ ਸਾਹਮਣੇ ਕਾਗਜ਼ ਦੇ ਟੁਕੜੇ ਟੁਕੜੇ ਕਰਕੇ ਹਵਾ ਵਿੱਚ ਉਡਾ ਦਿੱਤਾ ਅਤੇ ਉਸ ਜਗ੍ਹਾ ਮਹਾਰਾਜ ਜੀ ਨੇ ਉਹ 40 ਸਿੰਘ ਜੋ ਬੇਦਾਵਾ ਲੈ ਕੇ ਆਏ ਸਨ, ਉਹਨਾਂ ਦੀ ਟੂਟੀ ਉਹ ਜਗ੍ਹਾ ਤੇ ਗੰਢ ਦਿੱਤੀ, ਟੂਟੀ ਗਾੜਨਹਾਰ ਗੋਪਾਲ। ਪਾਤਸ਼ਾਹ ਨੇ ਕਿਹਾ, ਮਹਾਂ ਸਿੰਘਾ ਤੂੰ ਧੰਨ ਹੈ, ਧੰਨ ਹੈ। ਭਾਈ ਮਹਾਂ ਸਿੰਘ ਗੁਰੂ ਗੋਦ 'ਚ ਹੀ ਗੁਰੂ ਚਰਨਾਂ ਵਿੱਚ ਲੀਨ ਹੋ ਗਏ। ਇੱਕ ਸਿੰਘ ਨੇ ਦੱਸਿਆ ਕਿ ਮਹਾਰਾਜ ਉਸ